ਖਰਚਾ ਕਿੱਥੋਂ ਚੱਲਦਾ ਫਿਰ ਇੰਨਾ?
ਖਰਚਾ ਹੈ ਕੀ ਆ ਬਾਈ, ਖਰਚਾ ਕਹਿ ਦਿੰਦੇ ਆ, ਆਮ ਜਿਹੇ ਬੰਦੇ ਆ, ਕੁੜਤੇ ਪਜਾਮੇ ਪਾਉਣ ਵਾਲੇ, 500-400 ਰੁਪਏ ਦੀ ਪੈਂਟ ਪਾਉਣ ਵਾਲੇ ਬੰਦੇ ਆ।
ਹਾਂ,
ਮੈਂ ਤਾਂ ਕਈ ਸਾਲ ਹੋ ਗਏ ਕੱਪੜੇ ਹੀ ਨਹੀਂ ਲਏ। ਕੋਈ ਯਾਰ ਮਿੱਤਰ ਬਾਹਰੋਂ ਆਇਆ ਇੱਧਰ, ਕੋਈ ਬੂਟ ਦੇ ਗਿਆ, ਕੋਈ ਸ਼ਰਟ ਦੇ ਗਿਆ, ਕੋਈ ਪੈਂਟ ਦੇ ਗਿਆ, ਕੋਈ ਟੀ ਸ਼ਰਟ ਦੇ ਗਿਆ, ਕੋਈ ਕੋਟ ਦੇ ਗਿਆ, ਉਸੇ ਦੇ ਟਾਈਮ ਪਾਸ ਕਰੀ ਜਾਂਦੇ ਆ। ਹੋਰ ਖਰਚਾ ਸਾਡਾ ਕਾਹਦਾ?
ਸ਼ਾਪਿੰਗ ਕਰਨ ਨਹੀਂ ਜਾਂਦੇ ਭੁੱਚੋਂ ਜਾਂ ਆਹ ਜਿਹੜਾ ਈਟਨ ਪਲਾਜ਼ਾ ਬਰਨਾਲੇ, ਪਰਿਵਾਰ ਨੂੰ ਲੈ ਕੇ ਜਾਂ ਨਿਆਣਿਆਂ ਨੂੰ ਵੀ ਅੱਜ ਤੁਹਾਨੂੰ ਆਹ ਬ੍ਰਾਂਡ ਦੀ ਜੀਨ ਦਵਾ ਦਿਆਂ, ਸ਼ਰਟ ਦਵਾ ਦਿਆਂ?
ਨਾ, ਮੈਂ ਤਾਂ ਗਿਆ ਹੀ ਨਹੀਂ ਕਦੇ। ਨਹੀਂ ਨਹੀਂ, ਨਾ ਨਾ ਬਾਈ, ਇੰਨਾ ਵਕਤ ਹੀ ਹੈ ਨਹੀਂ। ਨਾ ਨਾ, ਇੰਨਾ ਵਕਤ ਨਹੀਂ ਬਾਈ, ਨਾ ਨਾ।
ਜਵਾਕਾਂ ਨੂੰ ਵੀ ਨਹੀਂ ਆਦਤ ਨਹੀਂ ਪਾਈ ਇਹ?
ਮੈਂ ਤਾਂ ਘਰੇ ਹੀ ਕਈ ਕਈ ਦਿਨਾਂ ਬਾਅਦ ਜਾਣਾ, ਰਾਤਾਂ ਕਈ ਵਾਰੀ ਬਾਹਰ ਕੱਟਣੀਆਂ ਪੈਂਦੀਆਂ ਨੇ। ਇੰਨਾ ਵਕਤ ਕਿੱਥੇ ਆ ਵੀ ਜਵਾਕਾਂ ਨੂੰ ਲੈ ਕੇ ਤੁਰੇ ਫਿਰਾਂਗੇ। ਉਹ ਤਾਂ ਸਗਾਂ ਦੀ
ਪਰ ਜਵਾਕ ਵੱਡੇ ਹੋਈ ਜਾਂਦੇ ਆ, ਉਹ ਟੀਵੀ ਦੇਖਦੇ ਆ, ਮੋਬਾਈਲ ਦੇਖਦੇ ਹੋਣੇ ਆ। ਵੱਡਾ ਜਿਹੜਾ ਤੁਹਾਡਾ ਬੇਟਾ ਹੈ ਉਹ ਪੁੱਛਦਾ ਹੋਣਾ ਵੀ ਮੈਨੂੰ ਆਹ ਚਾਹੀਦਾ, ਆਹ ਚਾਹੀਦਾ।
ਨਹੀਂ, ਉਹਨੂੰ ਪਤਾ ਉਹਨੂੰ ਵੀ ਬਾਪੂ ਦੀ ਹਾਲਤ ਕੀ ਆ, ਸਮਝਦਾ ਉਹ 8 ਸਾਲ ਦਾ।
ਹਾਲਤ ਕਾਹਦੀ, ਇਕਨੋਮਿਕ ਹਾਲਤ ਜਾਂ ਫਿਰ ਸੋਸ਼ਲ ਹਾਲਤ?
ਨਹੀਂ, ਦੂਜੇ ਨੂੰ ਸਾਰਾ ਪਤਾ, ਛੋਟਾ ਹਾਲੇ ਤੇਜ਼ ਆ, ਉਹ ਕਹਿ ਵੀ ਦਿੰਦਾ। ਵੱਡਾ ਕਈ ਵਾਰੀ ਕੋਈ ਚੀਜ਼ ਮੰਗਦਾ, ਛੋਟਾ ਕਹਿ ਵੀ ਦਿੰਦਾ, ਕਹਿੰਦਾ ਬਾਪੂ ਕੋਲ ਪੈਸੇ ਹੈ ਨਹੀਂ, ਕਿੱਥੋਂ ਦਵਾਊਗਾ।
ਕੌਣ ਕਹਿੰਦਾ ਇਹ?
ਛੋਟਾ ਜਿਹੜਾ ਮੇਰਾ ਮੁੰਡਾ ਪੰਜਾਬ ਸਿੰਘ।
ਇਹ ਗੱਲ ਕੌਣ, ਨਿਆਣਿਆਂ ਦੀ ਮਾਤਾ ਸਮਝਾਉਂਦੀ ਹੈ ਜਾਂ ਦਾਦੀ ਸਮਝਾਉਂਦੀ ਜਾਂ ਤੁਸੀਂ?
ਨਹੀਂ ਨਹੀਂ ਨਹੀਂ, ਵੈਸੇ ਹੀ ਜਵਾਕ ਜਿਵੇਂ ਘਰੇ ਮਾਹੌਲ, ਮੈਂ ਕਹਿ ਦਿੰਦਾ ਮੈਂ ਰਿਹਾ ਕਿੱਥੋਂ, ਉਹਨੇ ਵੱਡਾ ਮੰਗੀ ਗਿਆ, ਮੈਂ ਕਹਿੰਦਾ ਬਾਪੂ ਦੂਰਬੀਨ ਜੀ ਲਿਆ ਕੇ ਦੇ, ਉਹ 15-20 ਹਜ਼ਾਰ ਦੀ ਦੂਰਬੀਨ ਜੀ ਇੱਕ। ਉਹ ਮੈਂ ਪੁੱਤ ਇੰਨੇ ਨਹੀਂ ਪੈਸੇ ਹੈਗੇ ਆਪਣੇ ਕੋਲ, ਕਿੱਥੋਂ ਲਿਆਵਾਂਗੇ? ਉਹ ਥੋੜ੍ਹਾ ਸਮਝਦਾ ਗੱਲ ਨੂੰ ਇਹ, ਉਹ ਫਿਰ ਕਹਿ ਦਿੰਦਾ ਮੈਂ ਬਾਪੂ ਕੋਲ ਇੰਨੇ ਪੈਸੇ ਹੈ ਨਹੀਂ, ਤੂੰ ਖੜ ਜਾ। ਸੋ ਇਹ
ਜ਼ਮੀਨ ਜਿੰਨੀ ਵੀ ਹੈ ਤੁਹਾਡੇ ਕੋਲੇ, ਮੈਂ ਇਹ ਨਹੀਂ ਪੁੱਛਦਾ ਕਿੰਨੀ ਹੈ, ਉਹ ਤਾਂ ਜਦੋਂ ਕਾਗਜ਼ ਭਰੋਗੇ ਤੁਸੀਂ ਹੋਣਾ ਪਤਾ ਲੱਗ ਜਾਣਾ, ਪਰ ਉਹ ਠੇਕੇ ਤੇ ਦਿੱਤੀ ਹੋਈ ਹੈ।
ਹਾਂ, ਉਹ ਪੈਲੀ ਬਾਈ ਮੇਰੀ ਠੇਕੇ ਤੇ ਰਹੀ ਆ, ਪਰ ਮੈਂ ਗਾਹਾਂ ਨੂੰ ਖੇਤੀ ਆਪ ਸ਼ੁਰੂ ਕਰ ਲਈ।
ਹੂੰ
ਮੈਂ ਹੋਰ ਵੀ ਪੈਲੀ ਠੇਕੇ ਤੇ ਲੈ ਕੇ ਆਪ ਸ਼ੁਰੂ ਕਰੀ ਆ ਖੇਤੀ। ਐਤਕੀ ਮੈਂ ਜਿਹੜੀ ਹੁਣ ਵਾਢੀ ਤੋਂ ਬਾਅਦ ਆਪ ਖੇਤੀ ਸ਼ੁਰੂ ਕਰੂੰਗਾ। ਉਹਦਾ ਮੈਂ ਕਾਰਨ ਤੁਹਾਨੂੰ ਦੱਸ ਦਿੰਦਾ। ਇੱਕ ਤਾਂ ਖੇਤੀ ਨੂੰ ਮੈਂ ਖੇਤੀ ਨਹੀਂ ਮੰਨਦਾ, ਮੈਂ ਇਹਨੂੰ ਵਪਾਰ ਜਾਂ ਮੈਂ ਕਿੱਤਾ ਨਹੀਂ ਮੰਨਦਾ, ਮੈਂ ਖੇਤੀ ਮੈਂ ਸਮਝਦਾ ਵਿਰਾਸਤ ਆ ਸਾਡੇ ਲਈ।
ਹੂੰ
ਜੇ ਮੈਂ ਆਪਣੇ ਜਵਾਕਾਂ ਨੂੰ ਜੋੜਨਾ ਇਸ ਵਿਰਾਸਤ ਨਾਲ, ਤਾਂ ਖੇਤੀ ਕਰਨੀ ਬੜੀ ਜ਼ਰੂਰੀ ਹੈ। ਕਿਸੇ ਕਿਸਾਨ ਦੇ ਘਰੇ ਬੋਹੜ ਲੱਗਿਆ, ਢੇਰ ਲੱਗਿਆ ਦਾਣਿਆਂ ਦਾ, ਇਹ ਜ਼ਰੂਰੀ ਹੁੰਦੀਆਂ ਹੈਗੀਆਂ ਗੱਲਾਂ ਹਨਾ। ਛੋਲੇ ਪਏ ਆ, ਸਰ੍ਹੋਂ ਪਈ ਆ, ਕਣਕ ਪਈ ਆ, ਟਰੈਕਟਰ ਖੜ੍ਹੇ ਆ, ਸੰਦ ਖੜ੍ਹੇ ਆ, ਉਹਦੇ ਬਿਨਾਂ ਦਾ ਘਰ ਹੀ ਸੁੰਨਾ ਜਿਹਾ ਲੱਗਦਾ। ਤਾਂ ਮੈਂ ਛੱਡਤੀ ਸੀਗੀ ਖੇਤੀ, ਕਈ ਸਾਲ ਤੋਂ ਮੇਰਾ ਰੁਝੇਵਾਂ ਇਹੋ ਜਿਹਾ ਰਿਹਾ, ਪਰ ਮੈਂ ਹੁਣ ਸਮੇਂ 'ਚ ਸਮਾਂ ਕੱਢ ਕੇ ਬੰਦੇ ਬੁੰਦੇ ਰੱਖ ਕੇ ਆਪ ਹੱਥੀਂ ਖੇਤੀ ਕਰਨ ਦਾ ਮੇਰਾ ਮਨ ਬਣਾਇਆ ਵੀ ਜਵਾਕਾਂ ਨੂੰ ਇਹਦੇ ਨਾਲ ਜੋੜਨਾ ਬਹੁਤ ਜ਼ਰੂਰੀ ਆ।
ਹੂੰ ਜਵਾਕ ਸਕੂਲ ਕਿੱਥੇ ਜਾਂਦੇ?
ਰਾਮਪੁਰਾ ਬਾਈ।
ਸਰਕਾਰੀ 'ਚ?
ਨਾ, ਪ੍ਰਾਈਵੇਟ।
ਤੁਹਾਨੂੰ ਨਹੀਂ ਲੱਗਿਆ ਕਿ ਸਰਕਾਰੀ ਪਾਉਣਾ ਚਾਹੀਦਾ? ਜਿਵੇਂ ਸਰਕਾਰ ਕਹਿੰਦੀ ਹੈ ਕਿ ਸਰਕਾਰੀ ਸਕੂਲਾਂ ਦਾ ਪੱਧਰ ਹੁਣ ਦਿੱਲੀ ਵਰਗਾ ਬਣਾਤਾ ਅਸੀਂ, ਤੁਸੀਂ ਵੀ ਸਰਕਾਰੀ ਪਾਓ।
ਮੈਂ ਸੋਚ ਰਿਹਾ ਵੀ ਵੱਡੇ ਨੂੰ ਹੁਣ ਮੈਂ ਪਾਉਣ ਦਾ ਮੇਰਾ ਇਰਾਦਾ ਸੀਗਾ ਵੀ ਅਗਲੇ ਸਾਲ ਤੋਂ ਸਕੂਲ ਤੀਜੀ ਚ ਆਓ, ਵੀ ਚੱਲ ਕਹਾਂ ਇੱਕ ਵਾਰੀ ਮੈਂ ਸਰਕਾਰੀ ਸਕੂਲ 'ਚ ਪਾਊਂਗਾ।
ਤੁਹਾਨੂੰ ਲੱਗਦਾ ਕਿ ਸਰਕਾਰੀ ਸਕੂਲਾਂ ਦਾ ਪੱਧਰ ਉਹੋ ਜਿਹਾ ਹੋਇਆ ਪੰਜਾਬ ਦਾ, ਬਦਲਾਅ ਆਇਆ?
ਫਰਕ ਪਿਆ, ਫਰਕ ਪਿਆ, ਪੂਰਾ ਤਾਂ ਨਹੀਂ ਮੈਂ ਕਹਿੰਦਾ, ਪਰ ਮੈਂ ਜੇ ਮੇਰੇ ਪਿੰਡ ਦੀ ਗੱਲ ਕਰਾਂ ਤਾਂ ਮੇਰੇ ਪਿੰਡ ਦਾ ਮੈਂ ਸਕੂਲ ਦੇਖਦਾ, ਕਾਫੀ ਹੱਦ ਤੱਕ ਸਕੂਲਾਂ ਸੁਧਾਰ ਆਇਆ।
ਹੂੰ
ਤੇ ਮੈਂ ਉੱਥੇ ਗੱਲ
ਤਾਂ ਮਤਲਬ ਭਗਵੰਤ ਮਾਨ ਇਸ ਗੱਲ ਤੇ ਝੂਠ ਨਹੀਂ ਬੋਲਦੇ ਜਿਹੜਾ ਉਹ ਕਹਿੰਦੇ ਆ ਕਿ ਅਸੀਂ ਰੈਵੋਲਿਊਸ਼ਨ ਐਜੂਕੇਸ਼ਨ 'ਚ ਲੈ ਕੇ ਆਏ ਹਾਂ। It means ਕਿ ਤੁਸੀਂ ਐਡਮਿਟ ਕਰ ਰਹੇ ਹੋ ਕਿ ਚੀਜ਼ਾਂ ਤਾਂ ਬਦਲ ਰਹੀਆਂ।
ਇਹ ਇੰਨਾ ਵੀ ਨਹੀਂ ਆਪਾਂ ਕਹਿ ਸਕਦੇ, ਇਹ ਕੋਈ ਸਿਆਸੀ ਦਾ ਪੇਚ ਨਹੀਂ ਹੈਗਾ ਵੀ ਮੈਂ ਸਿਆਸੀ ਤੌਰ ਦੇ ਉੱਤੇ ਉਹਨਾਂ ਦੀ ਮੁਖਾਲਫਤ ਕਰਦਾ, ਪਰ ਐਡਾ ਵੀ ਬਦਲਾਅ ਕੋਈ ਇਨਕਲਾਬੀ ਕ੍ਰਾਂਤੀਕਾਰੀ ਐਡਾ ਬਦਲਾਅ ਵੀ ਨਹੀਂ ਆ ਗਿਆ ਕਿ ਵੀ ਐਂ ਲੱਗਦਾ ਵੀ ਯਾਰ ਹਾਂ ਬਾਕੀ ਸਕੂਲ ਤਾਂ ਜਮਾਂ ਹੀ ਬਦਲ ਗਏ। ਅਸਲ ਦੇ ਵਿੱਚ ਤਾਂ ਸਕੂਲ ਹੋਵੇ, ਚਾਹੇ ਉਹ ਸਿਹਤ ਦਾ ਖੇਤਰ ਹੋਵੇ, ਐਜੂਕੇਸ਼ਨ ਦਾ ਖੇਤਰ ਹੋਵੇ, ਉਹ ਕਾਫੀ ਹੱਦ ਤੱਕ ਤਾਂ ਨਿਘਾਰ ਵੀ ਬਹੁਤ ਆਇਆ। ਹੁਣ ਲੁਧਿਆਣੇ ਦੀ ਗੱਲ ਹੀ ਆਪਾਂ ਕਰ ਲਈਏ ਤਾਂ ਸਿਵਲ ਹਸਪਤਾਲ ਦੇ ਵਿੱਚ ਇੱਕੋ ਹੀ ਬੈੱਡ ਦੇ ਉੱਤੇ ਸਾਰੀ ਰਾਤ ਇੱਕ ਮਰੀਜ਼ ਇੱਕ ਮਰੇ ਹੋਏ ਬੰਦੇ ਨਾਲ ਪਿਆ ਰਿਹਾ। ਇਹ ਤਾਂ ਕਹਿੰਦੇ ਸੀ ਬਹੁਤ ਜ਼ਿਆਦਾ ਕ੍ਰਾਂਤੀ ਲਿਆਂਦੀ ਸਿਹਤ ਸਿੱਖਿਆ ਦੇ ਵਿੱਚ, ਉਵੇਂ ਵੀ ਗੱਲ ਨਹੀਂ ਹੈਗੀ।